ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਅਤੇ ਖੁਸ਼ ਆਮਦੀਦ ਦੋਸਤੋ। ਮੈਂ ਕੁਲਦੀਪ ਗਿੱਲ ਅਤੇ ਦੋਸਤੋ ਅੱਜ ਆਪਾਂ ਸਾਂਝ ਪਾਵਾਂਗੇ ਡੇਲ ਕਾਰਨੇਗੀ ਦੀ ਕਿਤਾਬ ਚਿੰਤਾ ਛੱਡੋ ਸੁੱਖ ਨਾਲ ਜੀਓ ਨਾਲ, ਤੇ ਅੱਜ ਆਪਾਂ ਡਿਸਕਸ ਕਰਾਂਗੇ ਕਿ ਅਸੀਂ ਆਪਣੇ ਆਪ ਨੂੰ ਚਿੰਤਾ ਦੇ ਘੁਣ ਤੋਂ ਕਿਵੇਂ ਬਚਾ ਸਕਦੇ ਹਾਂ ਅਤੇ ਆਪਣੀਆਂ ਚਿੰਤਾਵਾਂ ਤੇ ਔਸਤ ਦਾ ਨਿਯਮ ਯਾਨੀ ਫਾਰਮੂਲਾ ਆਫ ਐਵਰੇਜ ਅਪਲਾਈ ਕਰਕੇ ਆਪਣੀਆਂ ਚਿੰਤਾਵਾਂ ਨੂੰ ਕਿਸ ਤਰ੍ਹਾਂ ਘੱਟ ਕਰ ਸਕਦੇ ਹਾਂ। ਤਾਂ ਆਓ ਦੋਸਤੋ ਸ਼ੁਰੂ ਕਰਦੇ ਹਾਂ। ਮਿਸਟਰ ਰਾਬਰਟ ਮੂਰ, ਜੋ ਕਿ ਨਿਊ ਜਰਸੀ ਵਿੱਚ ਚੌਦਾਂ ਹਾਈਲੈਂਡ ਐਵੇਨਿਊ ਦੇ ਮੈਪਲਵੁੱਡ ਦਾ ਨਿਵਾਸੀ ਸੀ ਅਤੇ ਨੇਵੀ ਵਿੱਚ ਜਾਣ ਤੋਂ ਪਹਿਲਾਂ ਉਹ ਇੱਕ ਬੈਂਕ ਵਿੱਚ ਕਲਰਕ ਸੀ। ਹਮੇਸ਼ਾ ਕਈ ਤਰ੍ਹਾਂ ਦੀਆਂ ਚਿੰਤਾਵਾਂ ਉਸ ਨੂੰ ਘੇਰੀ ਰੱਖਦੀਆਂ ਸਨ। ਘੱਟ ਤਨਖਾਹ, ਪ੍ਰਮੋਸ਼ਨ ਦੇ ਘੱਟ ਮੌਕੇ, ਉਸ ਕੋਲ ਆਪਣਾ ਘਰ ਨਹੀਂ ਸੀ, ਉਹ ਨਵੀਂ ਕਾਰ ਨਹੀਂ ਸੀ ਖਰੀਦ ਸਕਦਾ, ਆਪਣੀ ਘਰਵਾਲੀ ਦੀਆਂ ਰੀਝਾਂ ਪੂਰੀਆਂ ਕਰਨ ਲਈ ਉਸ ਕੋਲ ਪੈਸੇ ਨਹੀਂ ਸਨ ਹੁੰਦੇ। ਉਹ ਆਪਣੇ ਬੌਸ ਨੂੰ ਬੜੀ ਨਫ਼ਰਤ ਕਰਦਾ ਸੀ ਕਿਉਂਕਿ ਉਸ ਦਾ ਬੌਸ ਹਮੇਸ਼ਾ ਉਸ ਦੀ ਨੁਕਤਾਚੀਨੀ ਕਰਦਾ ਰਹਿੰਦਾ ਸੀ। ਇਹਨਾਂ ਛੋਟੀਆਂ-ਛੋਟੀਆਂ ਗੱਲਾਂ ਕਰਕੇ ਮੂਰ ਹਮੇਸ਼ਾ ਖਿਝਿਆ ਰਹਿੰਦਾ। ਕੰਮ ਤੋਂ ਘਰ ਆ ਕੇ ਉਹ ਨਿੱਕੀ-ਨਿੱਕੀ ਗੱਲ ਤੇ ਆਪਣੀ ਪਤਨੀ ਨਾਲ ਲੜਦਾ ਰਹਿੰਦਾ। ਫਿਰ ਉਹ ਬੈਂਕ ਦੀ ਨੌਕਰੀ ਛੱਡ ਕੇ ਨੇਵੀ ਵਿੱਚ ਭਰਤੀ ਹੋ ਗਿਆ, ਜਿੱਥੇ ਇੱਕ ਦਿਨ ਉਸ ਨੂੰ ਪਤਾ ਲੱਗਾ ਕਿ ਅਸਲੀ ਚਿੰਤਾ ਕੀ ਹੁੰਦੀ ਹੈ। ਮੂਰ ਨੇ ਦੱਸਿਆ ਕਿ ਮੈਂ ਆਪਣੀ ਜ਼ਿੰਦਗੀ ਦਾ ਸਭ ਤੋਂ ਵੱਡਾ ਸਬਕ ਮਾਰਚ ਉੱਨੀ ਸੌ ਪੰਤਾਲੀ ਨੂੰ ਇੰਡੋ ਚਾਈਨਾ ਤੱਟ ਤੇ ਦੋ ਸੌ ਛਿਹੱਤਰ ਫੁੱਟ ਪਾਣੀ ਦੇ ਥੱਲੇ ਸਿੱਖਿਆ। ਮੈਂ ਉਹਨਾਂ ਅਠਾਸੀ ਬੰਦਿਆਂ ਵਿੱਚੋਂ ਇੱਕ ਸਾਂ ਜੋ ਪਣਡੁੱਬੀ ਬਾਇਆ ਐਸ ਐਸ ਤਿੰਨ ਸੌ ਅਠਾਰਾਂ ਤੇ ਸਨ। ਸਾਨੂੰ ਰਡਾਰ ਰਾਹੀਂ ਪਤਾ ਲੱਗਿਆ ਕਿ ਇੱਕ ਛੋਟਾ ਜਾਪਾਨੀ ਬੇੜਾ ਸਾਡੇ ਵੱਲ ਵਧਦਾ ਆ ਰਿਹਾ ਹੈ। ਦਿਨ ਚੜ੍ਹਦੇ ਹੀ ਅਸੀਂ ਉਸ ਉੱਤੇ ਹਮਲਾ ਕਰਨ ਲਈ ਪਾਣੀ ਦੇ ਹੇਠਾਂ ਚਲੇ ਗਏ। ਮੈਂ ਪੈਰੀਸਕੋਪ ਨਾਲ ਦੇਖਿਆ ਕਿ ਇੱਕ ਜਾਪਾਨੀ ਵਿਧਵੰਸਕ ਡਿਸਟ੍ਰਾਇਰ ਸਕੁਐਡ, ਇੱਕ ਟੈਂਕਰ ਤੇ ਇੱਕ ਮਾਈਨ ਲੇਅਰ ਸਾਡੇ ਵੱਲ ਵਧ ਰਹੇ ਹਨ। ਅਸੀਂ ਵਿਧਵੰਸਕ ਯਾਨੀ ਡਿਸਟ੍ਰਾਇਰ ਸਕੁਐਡ ਵੱਲ ਤਿੰਨ ਟਾਰਪੀਡੋ ਵਿਧਵੰਸਕ ਛੱਡੇ, ਪਰ ਕੁਝ ਮਸ਼ੀਨੀ ਗੜਬੜ ਦੇ ਕਾਰਨ ਨਿਸ਼ਾਨਾ ਖੁੰਝ ਗਿਆ। ਹੁਣ ਅਸੀਂ ਅਖੀਰਲੇ ਜਹਾਜ਼ ਤੇ ਹਮਲਾ ਕਰਨ ਦੀ ਤਿਆਰੀ ਕਰ ਹੀ ਰਹੇ ਸਾਂ ਕਿ ਅਚਾਨਕ ਉਹ ਮੁੜਿਆ ਤੇ ਸਾਡੇ ਵੱਲ ਨੂੰ ਵਧਣ ਲੱਗਾ। ਅਸਲ 'ਚ ਇੱਕ ਜਾਪਾਨੀ ਹਵਾਈ ਜਹਾਜ਼ ਨੇ ਸਾਨੂੰ ਸੱਠ ਫੁੱਟ ਦੀ ਡੂੰਘਾਈ ਵਿੱਚ ਵੇਖ ਲਿਆ ਸੀ ਅਤੇ ਇਸ ਦੀ ਸੂਚਨਾ ਮਾਈਨ ਲੇਅਰ ਨੂੰ ਦੇ ਦਿੱਤੀ ਸੀ। ਉਹਨਾਂ ਦੀ ਨਜ਼ਰ ਤੋਂ ਓਹਲੇ ਹੋਣ ਲਈ ਅਸੀਂ ਇੱਕ ਸੌ ਪੰਜਾਹ ਫੁੱਟ ਦੀ ਗਹਿਰਾਈ ਵਿੱਚ ਚਲੇ ਗਏ ਅਤੇ ਉੱਥੋਂ ਹਮਲਾ ਕਰਨ ਦੀ ਤਿਆਰੀ ਕਰਨ ਲੱਗੇ। ਅਸੀਂ ਪਣਡੁੱਬੀ ਨੂੰ ਸਾਊਂਡਲੈਸ ਯਾਨੀ ਆਵਾਜ਼ ਰਹਿਤ ਕਰਨ ਲਈ ਸਾਰੇ ਪੱਖੇ, ਏਸੀ ਅਤੇ ਹੋਰ ਇਲੈਕਟ੍ਰਿਕ ਗੇਅਰ ਬੰਦ ਕਰ ਦਿੱਤੇ। ਤਿੰਨ ਮਿੰਟਾਂ ਬਾਅਦ ਤਾਂ ਬਿਪਤਾ ਦਾ ਪਹਾੜ ਹੀ ਟੁੱਟ ਪਿਆ। ਛੇ ਵਾਰ ਸਾਡੇ ਚਾਰੇ ਪਾਸੇ ਧਮਾਕੇ ਹੋਏ ਅਤੇ ਉਹਨਾਂ ਨੇ ਸਾਨੂੰ ਦੋ ਸੌ ਛਿਹੱਤਰ ਫੁੱਟ ਦੀ ਗਹਿਰਾਈ ਵਿੱਚ ਬੈਠ ਜਾਣ ਲਈ ਮਜਬੂਰ ਕਰ ਦਿੱਤਾ। ਅਸੀਂ ਘਬਰਾ ਗਏ। ਪਾਣੀ ਵਿੱਚ ਹਜ਼ਾਰ ਫੁੱਟ ਤੋਂ ਘੱਟ ਡੂੰਘਾਈ ਵਿੱਚ ਕੀਤਾ ਗਿਆ ਹਮਲਾ ਬਹੁਤ ਖਤਰਨਾਕ ਹੁੰਦਾ ਹੈ, ਪਰ ਸਾਡੇ ਉੱਤੇ ਤਾਂ ਦੋ ਸੌ ਛਿਹੱਤਰ ਫੁੱਟ ਦੀ ਡੂੰਘਾਈ ਤੋਂ ਹਮਲਾ ਕੀਤਾ ਜਾ ਰਿਹਾ ਸੀ। ਲਗਭਗ ਪੰਦਰਾਂ ਘੰਟਿਆਂ ਤੱਕ ਜਾਪਾਨੀ ਮਾਈਨ ਲੇਅਰ ਸਾਡੇ ਉੱਤੇ ਲਗਾਤਾਰ ਗੋਲੇ ਵਰਸਾਉਂਦਾ ਰਿਹਾ। ਜੇ ਕਿਸੇ ਪਣਡੁੱਬੀ ਦੇ ਸਤਾਰਾਂ ਫੁੱਟ ਦੇ ਨੇੜੇ-ਤੇੜੇ ਕੋਈ ਵਿਸਫੋਟ ਹੋ ਜਾਵੇ ਤਾਂ ਉਸ ਵਿੱਚ ਛੇਦ ਹੋ ਜਾਂਦਾ ਹੈ, ਪਰ ਸਾਥੋਂ ਪੰਜਾਹ ਫੁੱਟ ਦੀ ਦੂਰੀ ਤੇ ਵੀਹ ਦੇ ਕਰੀਬ ਵਿਸਫੋਟ ਹੋਏ ਸਨ। ਸੁਰੱਖਿਆ ਲਈ ਸਾਨੂੰ ਆਪੋ ਆਪਣੀ ਥਾਂ ਤੇ ਚੁੱਪਚਾਪ ਪਏ ਰਹਿਣ ਦਾ ਹੁਕਮ ਮਿਲਿਆ।
ਮੈਂ ਇੰਨਾ ਡਰ ਗਿਆ ਕਿ ਮੈਨੂੰ ਸਾਹ ਲੈਣਾ ਔਖਾ ਹੋ ਗਿਆ। ਮੈਨੂੰ ਲੱਗ ਰਿਹਾ ਸੀ ਮੌਤ ਬਿਲਕੁਲ ਕਰੀਬ ਹੈ। ਪੱਖੇ ਅਤੇ ਏਸੀ ਬੰਦ ਹੋ ਜਾਣ ਕਾਰਨ ਪਣਡੁੱਬੀਆਂ ਦਾ ਤਾਪਮਾਨ ਸੌ ਡਿਗਰੀ ਤੋਂ ਵੀ ਜ਼ਿਆਦਾ ਹੋ ਗਿਆ ਸੀ, ਪਰ ਡਰ ਦੇ ਕਾਰਨ ਮੈਂ ਕੰਬ ਰਿਹਾ ਸੀ। ਮੇਰਾ ਸਰੀਰ ਇੰਨਾ ਠੰਡਾ ਹੋ ਗਿਆ ਕਿ ਮੈਂ ਸਵੈਟਰ ਅਤੇ ਫਰ ਵਾਲੀ ਜੈਕਟ ਪਾ ਲਈ। ਤਕਰੀਬਨ ਪੰਦਰਾਂ ਘੰਟੇ ਬਾਅਦ ਹਮਲਾ ਰੁਕ ਗਿਆ। ਉਹਨਾਂ ਦੀ ਹਮਲਾਵਰ ਸਮੱਗਰੀ ਸ਼ਾਇਦ ਖਤਮ ਹੋ ਗਈ ਸੀ, ਇਸ ਲਈ ਉਹ ਮਾਈਨ ਲੇਅਰ ਉੱਥੋਂ ਰਵਾਨਾ ਹੋ ਗਿਆ। ਉਹ ਪੰਦਰਾਂ ਘੰਟੇ ਮੇਰੇ ਲਈ ਪੰਦਰਾਂ ਸੌ ਸਾਲਾਂ ਵਰਗੇ ਸਨ। ਮੇਰੀਆਂ ਅੱਖਾਂ ਸਾਹਮਣੇ ਮੇਰੀ ਸਾਰੀ ਜ਼ਿੰਦਗੀ ਘੁੰਮ ਗਈ। ਮੈਂ ਯਾਦ ਕੀਤਾ ਕਿ ਕਿੰਨੀਆਂ ਨਿੱਕੀਆਂ-ਨਿੱਕੀਆਂ ਗੱਲਾਂ ਕਰਕੇ ਮੈਂ ਆਪਣੇ ਜੀਵਨ ਨੂੰ ਨਰਕ ਬਣਾਈ ਰੱਖਿਆ ਸੀ। ਉਦੋਂ ਉਹ ਚਿੰਤਾਵਾਂ ਮੈਨੂੰ ਕਿੱਡੀਆਂ ਵੱਡੀਆਂ ਲੱਗਦੀਆਂ ਸਨ। ਹੁਣ ਜਦੋਂ ਮੌਤ ਸਾਹਮਣੇ ਖੜ੍ਹੀ ਵੇਖੀ ਤਾਂ ਮੈਨੂੰ ਮੇਰੀਆਂ ਉਹ ਸਾਰੀਆਂ ਚਿੰਤਾਵਾਂ ਛੋਟੀਆਂ ਲੱਗਣ ਲੱਗੀਆਂ। ਮੈਂ ਉਸੇ ਹੀ ਸਮੇਂ ਆਪਣੇ ਆਪ ਨਾਲ ਵਾਅਦਾ ਕੀਤਾ ਕਿ ਜੇਕਰ ਮੈਂ ਧਰਤੀ, ਸੂਰਜ, ਤਾਰੇ ਦੁਬਾਰਾ ਦੇਖ ਸਕਿਆ ਤਾਂ ਮੈਂ ਫਿਰ ਕਦੇ ਵੀ ਚਿੰਤਾ ਨਹੀਂ ਕਰਾਂਗਾ। ਮੈਂ ਉਹਨਾਂ ਪੰਦਰਾਂ ਘੰਟਿਆਂ ਵਿੱਚ ਜਿਉਣ ਦੀ ਕਲਾ ਬਾਰੇ ਜੋ ਸਿੱਖਿਆ, ਉਹ ਮੇਰੀ ਯੂਨੀਵਰਸਿਟੀ ਵਿੱਚ ਕੀਤੀ ਚਾਰ ਸਾਲਾਂ ਦੀ ਪੜ੍ਹਾਈ ਨਾਲੋਂ ਕਿਤੇ ਜ਼ਿਆਦਾ ਮਹੱਤਵਪੂਰਨ ਸੀ। ਅਸੀਂ ਅਕਸਰ ਜ਼ਿੰਦਗੀ ਦੀਆਂ ਵੱਡੀਆਂ ਮੁਸੀਬਤਾਂ ਦਾ ਮੁਕਾਬਲਾ ਤਾਂ ਕਰ ਲੈਂਦੇ ਹਾਂ, ਪਰ ਛੋਟੀਆਂ-ਛੋਟੀਆਂ ਚਿੰਤਾਵਾਂ ਨੂੰ ਆਪਣੇ ਉੱਪਰ ਹਾਵੀ ਹੋਣ ਦਿੰਦੇ ਹਾਂ। ਸ਼ਿਕਾਗੋ ਦੇ ਇੱਕ ਜੱਜ ਜੋਜ਼ਫ ਸਪਾਥ ਨੇ ਲਗਭਗ ਚਾਲੀ ਹਜ਼ਾਰ ਅਣਸੁਖਾਵੇਂ ਵਿਆਹਾਂ ਦੇ ਸਮਝੌਤੇ ਕਰਵਾਏ ਸਨ। ਉਹ ਦੱਸਦੇ ਹਨ ਕਿ ਜ਼ਿਆਦਾਤਰ ਵਿਆਹਾਂ ਦੇ ਟੁੱਟਣ ਦਾ ਕਾਰਨ ਬਹੁਤ ਹੀ ਛੋਟੀਆਂ-ਛੋਟੀਆਂ ਗੱਲਾਂ ਹੁੰਦੀਆਂ ਹਨ। ਨਿਊਯਾਰਕ ਕਾਉਂਟੀ ਦੇ district attorney Frank S Hogan ਦੱਸਦੇ ਹਨ ਕਿ ਸਾਡੇ ਕ੍ਰਿਮੀਨਲ ਕੋਰਟ ਵਿੱਚ ਅੱਧੇ ਤੋਂ ਵੱਧ ਕੇਸ ਉਹ ਹਨ ਜੋ ਕਿ ਬਹੁਤ ਮਾਮੂਲੀ ਅਤੇ ਫਾਲਤੂ ਗੱਲਾਂ ਕਰਕੇ ਹੁੰਦੇ ਹਨ, ਜਿਵੇਂ ਕਿ ਘਰੇਲੂ ਬਹਿਸ, ਅਪਮਾਨਜਨਕ ਸ਼ਬਦ, ਭੈੜਾ ਵਿਹਾਰ, ਗੁਸਤਾਖੀ ਭਰੀ ਹਰਕਤ, ਇਨਸਲਟ ਜਾਂ ਕਿਸੇ ਦੇ ਸੁਆਭਿਮਾਨ ਨੂੰ ਠੇਸ ਪਹੁੰਚਾਉਣਾ। ਕਈ ਵਾਰ ਅਜਿਹੀਆਂ ਗੱਲਾਂ ਮਾਰ-ਕੁੱਟ ਅਤੇ ਖੂਨ ਦਾ ਕਾਰਨ ਬਣਦੀਆਂ ਹਨ। ਜੇਕਰ ਤੁਸੀਂ ਚਾਹੁੰਦੇ ਹੋ ਕਿ ਇਹ ਛੋਟੀਆਂ-ਮੋਟੀਆਂ ਗੱਲਾਂ ਤੁਹਾਨੂੰ ਪਰੇਸ਼ਾਨ ਨਾ ਕਰਨ, ਤਾਂ ਤੁਸੀਂ ਆਪਣੀ ਸੋਚ, ਆਪਣਾ ਨਜ਼ਰੀਆ ਯਾਨੀ ਆਪਣਾ ਪੁਆਇੰਟ ਆਫ ਵਿਊ ਚੇਂਜ ਕਰੋ। ਮੇਰਾ ਇੱਕ ਮਿੱਤਰ ਹੋਮਰ ਕੈਰੀ, ਜਿਸ ਨੇ They Had to See Paris ਅਤੇ ਹੋਰ ਕਈ ਕਿਤਾਬਾਂ ਲਿਖੀਆਂ ਸਨ, ਉਹ ਇਸ ਗੱਲ ਦੇ ਸਬੰਧ ਵਿੱਚ ਇੱਕ ਬਹੁਤ ਵਧੀਆ ਉਦਾਹਰਨ ਦਿੰਦਾ ਹੈ ਕਿ ਉਹ ਇੱਕ ਕਿਤਾਬ 'ਤੇ ਕੰਮ ਕਰ ਰਿਹਾ ਸੀ ਕਿ ਉਸ ਦੇ ਘਰ ਦੇ ਰੇਡੀਏਟਰ ਦੀ ਅਤੇ ਉਸ ਵਿੱਚੋਂ ਨਿਕਲਣ ਵਾਲੀ ਭਾਫ਼ ਦੀ ਸ਼ੂੰ-ਸ਼ੂੰ ਦੀ ਆਵਾਜ਼ ਉਸ ਨੂੰ ਖਿਝਾ ਦਿੰਦੀ ਸੀ। ਇਸ ਆਵਾਜ਼ ਨੂੰ ਸੁਣ ਕੇ ਉਹ ਤਿਲਮਿਲਾ ਉੱਠਦਾ। ਕੁਝ ਦਿਨਾਂ ਬਾਅਦ ਹੋਮਰ ਆਪਣੇ ਦੋਸਤਾਂ ਨਾਲ ਸ਼ਿਕਾਰ 'ਤੇ ਗਿਆ। ਉੱਥੇ ਉਹਨਾਂ ਨੇ ਠੰਢ ਤੋਂ ਬਚਣ ਲਈ ਲੱਕੜਾਂ ਦੇ ਵੱਡੇ-ਵੱਡੇ ਟੁਕੜੇ ਬਾਲ ਲਏ। ਲੱਕੜ ਦੇ ਬਲਣ ਦੀ ਆਵਾਜ਼ ਰੇਡੀਏਟਰਾਂ ਦੀ ਆਵਾਜ਼ ਨਾਲ ਕਾਫ਼ੀ ਮਿਲਦੀ-ਜੁਲਦੀ ਸੀ। ਹੋਮਰ ਨੇ ਸੋਚਿਆ ਕਿ ਇਹ ਆਵਾਜ਼ ਮੈਨੂੰ ਚੰਗੀ ਲੱਗ ਰਹੀ ਹੈ, ਜਦੋਂ ਕਿ ਰੇਡੀਏਟਰਾਂ ਦੀ ਉਸੇ ਆਵਾਜ਼ ਨਾਲ ਮਿਲਦੀ ਆਵਾਜ਼ ਨਾਲ ਮੈਨੂੰ ਨਫ਼ਰਤ ਹੈ। ਕੈਰੀ ਹੋਮਰ ਕਹਿੰਦੇ ਹਨ ਕਿ ਮੈਂ ਕਿਉਂ ਇਸ ਨੂੰ ਪਸੰਦ ਕਰਾਂ ਅਤੇ ਇਸੇ ਹੀ ਤਰ੍ਹਾਂ ਦੀ ਦੂਜੀ ਆਵਾਜ਼ ਨੂੰ ਨਫ਼ਰਤ। ਉਹ ਦੱਸਦੇ ਹਨ ਕਿ ਘਰ ਆ ਕੇ ਮੈਂ ਇਸ ਸਮੱਸਿਆ 'ਤੇ ਵਿਚਾਰ ਕੀਤੀ ਅਤੇ ਉਹ ਰੇਡੀਏਟਰ ਦੇ ਉਸ ਸ਼ੋਰ-ਸ਼ਰਾਬੇ ਦੀ ਚਿੰਤਾ ਕੀਤੇ ਬਿਨਾਂ ਆਰਾਮ ਨਾਲ ਸੌਂ ਗਿਆ।
ਮੈਨੂੰ ਕੁਝ ਦਿਨਾਂ ਵਿੱਚ ਹੀ ਰੇਡੀਏਟਰਾਂ ਦੀ ਉਹ ਆਵਾਜ਼ ਲੱਕੜ ਦੇ ਟੁਕੜਿਆਂ ਦੇ ਬਲਣ ਦੀ ਆਵਾਜ਼ ਵਾਂਗ ਹੀ ਚੰਗੀ ਲੱਗਣ ਲੱਗੀ। ਉਹਨੇ ਸਿਰਫ਼ ਆਪਣਾ ਨਜ਼ਰੀਆ ਹੀ ਬਦਲਿਆ ਸੀ। ਉਸ ਦੇ ਨਜ਼ਰੀਆ ਬਦਲਣ ਕਾਰਨ ਹੀ ਉਸ ਨੂੰ ਸੁਖਦ ਅਨੁਭਵ ਹੋਇਆ। ਡਾਕਟਰ ਹੈਰੀ ਐਮਰਸਨ ਦੱਸਦੇ ਹਨ ਕਿ ਕੋਲੋਰਾਡੋ ਦੇ ਲੌਂਗ ਪੀਕ ਦੀ ਢਲਾਣ ਉੱਤੇ ਇੱਕ ਬਹੁਤ ਪੁਰਾਣੇ ਤੇ ਵਿਸ਼ਾਲ ਦਰੱਖਤ ਦਾ ਖੰਡਰ ਵਰਗਾ ਬਚਿਆ ਹੋਇਆ ਹਿੱਸਾ ਪਿਆ ਹੋਇਆ ਸੀ। ਕੁਦਰਤੀ ਵਿਗਿਆਨੀ ਅਤੇ ਜਾਣਕਾਰਾਂ ਨੇ ਦੱਸਿਆ ਕਿ ਇਹ ਵਿਸ਼ਾਲ ਰੁੱਖ ਲਗਭਗ ਚਾਰ ਸੌ ਸਾਲਾਂ ਤੋਂ ਖੜ੍ਹਾ ਸੀ। ਜਦੋਂ ਕੋਲੰਬਸ ਸੇਲ ਸਾਲਵਾਡੋਰ ਦੇ ਕਿਨਾਰੇ 'ਤੇ ਪਹੁੰਚਿਆ, ਉਦੋਂ ਇਹ ਦਰੱਖਤ ਇੱਕ ਛੋਟਾ ਜਿਹਾ ਬੂਟਾ ਹੀ ਸੀ। ਚਾਰ ਸੌ ਸਾਲਾਂ ਵਿੱਚ ਉਸ 'ਤੇ ਲਗਭਗ ਚੌਦਾਂ ਵਾਰ ਬਿਜਲੀ ਡਿੱਗੀ। ਉਸ ਦਰੱਖਤ ਨੇ ਚਾਰ ਸੌ ਸਾਲਾਂ ਤੱਕ ਝੱਖੜਾਂ ਅਤੇ ਬਰਫ਼ੀਲੇ ਤੂਫਾਨਾਂ ਦਾ ਸਿਰ ਚੁੱਕ ਕੇ ਸਾਹਮਣਾ ਕੀਤਾ ਅਤੇ ਜਿੰਦਾ ਰਿਹਾ। ਪਰ ਅਖੀਰ ਛੋਟੇ-ਛੋਟੇ ਕੀੜਿਆਂ ਦੀ ਸੈਨਾ, ਜਿਸ ਨੂੰ ਗੋਬਰੇਲ ਕਿਹਾ ਜਾਂਦਾ ਹੈ, ਨੇ ਹਮਲਾ ਕਰਕੇ ਇਸ ਦਰੱਖਤ ਨੂੰ ਡੇਗ ਦਿੱਤਾ। ਕੀੜਿਆਂ ਨੇ ਆਪਣੇ ਛੋਟੇ ਪਰ ਲਗਾਤਾਰ ਹਮਲਿਆਂ ਨਾਲ ਉਸ ਦਰੱਖਤ ਨੂੰ ਖੋਖਲਾ ਕਰ ਦਿੱਤਾ। ਜੰਗਲ ਦਾ ਉਹ ਵਿਸ਼ਾਲ ਰੁੱਖ, ਜਿਸ ਦਾ ਵਕਤ, ਝੱਖੜ, ਬਿਜਲੀਆਂ ਅਤੇ ਤੂਫਾਨ ਕੁਝ ਨਾ ਵਿਗਾੜ ਸਕੇ, ਉਸ ਨੂੰ ਇੰਨੇ ਛੋਟੇ ਕੀੜਿਆਂ ਨੇ ਸੁੱਟ ਲਿਆ, ਜਿਨ੍ਹਾਂ ਨੂੰ ਅਸੀਂ ਆਪਣੀਆਂ ਉਂਗਲਾਂ ਦੇ ਅੰਗੂਠੇ ਨਾਲ ਮਸਲ ਕੇ ਸੁੱਟ ਸਕਦੇ ਹਾਂ। ਕੀ ਅਸੀਂ ਵੀ ਜੰਗਲ ਦੇ ਉਸ ਵਿਸ਼ਾਲ ਦਰੱਖਤ ਵਰਗੇ ਨਹੀਂ? ਅਸੀਂ ਜ਼ਿੰਦਗੀ ਦੇ ਝੱਖੜਾਂ, ਤੂਫਾਨਾਂ ਅਤੇ ਬਿਜਲੀਆਂ ਨੂੰ ਤਾਂ ਸਹਾਰ ਜਾਂਦੇ ਹਾਂ, ਪਰ ਆਪਣੇ ਆਪ ਨੂੰ ਚਿੰਤਾਵਾਂ ਦੇ ਛੋਟੇ-ਛੋਟੇ ਕੀੜਿਆਂ ਦੇ ਹਵਾਲੇ ਕਰ ਦਿੰਦੇ ਹਾਂ। ਜੇ ਅਸੀਂ ਚਿੰਤਾ 'ਤੇ ਕਾਬੂ ਨਹੀਂ ਪਾਵਾਂਗੇ, ਤਾਂ ਚਿੰਤਾ ਦੇ ਕੀੜੇ ਸਾਨੂੰ ਉਸ ਦਰੱਖਤ ਵਾਂਗੂ ਖੋਖਲਾ ਕਰ ਦੇਣਗੇ। ਡਾਕਟਰ ਹੈਰੀ ਐਮਰਸਨ ਦੱਸਦੇ ਹਨ ਕਿ ਕੋਲੋਰਾਡੋ ਦੇ ਲੌਂਗ ਪੀਕ ਦੀ ਢਲਾਣ ਉੱਤੇ ਇੱਕ ਬਹੁਤ ਪੁਰਾਣੇ ਤੇ ਵਿਸ਼ਾਲ ਦਰੱਖਤ ਦਾ ਖੰਡਰ ਵਰਗਾ ਬਚਿਆ ਹੋਇਆ ਹਿੱਸਾ ਪਿਆ ਹੋਇਆ ਸੀ। ਕੁਦਰਤੀ ਵਿਗਿਆਨੀ ਅਤੇ ਜਾਣਕਾਰਾਂ ਨੇ ਦੱਸਿਆ ਕਿ ਇਹ ਵਿਸ਼ਾਲ ਰੁੱਖ ਲਗਭਗ ਚਾਰ ਸੌ ਸਾਲਾਂ ਤੋਂ ਖੜ੍ਹਾ ਸੀ। ਜਦੋਂ ਕੋਲੰਬਸ ਸੇਲ ਸਾਲਵਾਡੋਰ ਦੇ ਕਿਨਾਰੇ 'ਤੇ ਪਹੁੰਚਿਆ, ਉਦੋਂ ਇਹ ਦਰੱਖਤ ਇੱਕ ਛੋਟਾ ਜਿਹਾ ਬੂਟਾ ਹੀ ਸੀ। ਚਾਰ ਸੌ ਸਾਲਾਂ ਵਿੱਚ ਉਸ 'ਤੇ ਲਗਭਗ ਚੌਦਾਂ ਵਾਰ ਬਿਜਲੀ ਡਿੱਗੀ। ਉਸ ਦਰੱਖਤ ਨੇ ਚਾਰ ਸੌ ਸਾਲਾਂ ਤੱਕ ਝੱਖੜਾਂ ਅਤੇ ਬਰਫ਼ੀਲੇ ਤੂਫਾਨਾਂ ਦਾ ਸਿਰ ਚੁੱਕ ਕੇ ਸਾਹਮਣਾ ਕੀਤਾ ਅਤੇ ਜਿੰਦਾ ਰਿਹਾ। ਪਰ ਅਖੀਰ ਛੋਟੇ-ਛੋਟੇ ਕੀੜਿਆਂ ਦੀ ਸੈਨਾ, ਜਿਸ ਨੂੰ ਗੋਬਰੇਲ ਕਿਹਾ ਜਾਂਦਾ ਹੈ, ਨੇ ਹਮਲਾ ਕਰਕੇ ਇਸ ਦਰੱਖਤ ਨੂੰ ਡੇਗ ਦਿੱਤਾ। ਕੀੜਿਆਂ ਨੇ ਆਪਣੇ ਛੋਟੇ ਪਰ ਲਗਾਤਾਰ ਹਮਲਿਆਂ ਨਾਲ ਉਸ ਦਰੱਖਤ ਨੂੰ ਖੋਖਲਾ ਕਰ ਦਿੱਤਾ। ਜੰਗਲ ਦਾ ਉਹ ਵਿਸ਼ਾਲ ਰੁੱਖ, ਜਿਸ ਦਾ ਵਕਤ, ਝੱਖੜ, ਬਿਜਲੀਆਂ ਅਤੇ ਤੂਫਾਨ ਕੁਝ ਨਾ ਵਿਗਾੜ ਸਕੇ, ਉਸ ਨੂੰ ਇੰਨੇ ਛੋਟੇ ਕੀੜਿਆਂ ਨੇ ਸੁੱਟ ਲਿਆ, ਜਿਨ੍ਹਾਂ ਨੂੰ ਅਸੀਂ ਆਪਣੀਆਂ ਉਂਗਲਾਂ ਦੇ ਅੰਗੂਠੇ ਨਾਲ ਮਸਲ ਕੇ ਸੁੱਟ ਸਕਦੇ ਹਾਂ। ਕੀ ਅਸੀਂ ਵੀ ਜੰਗਲ ਦੇ ਉਸ ਵਿਸ਼ਾਲ ਦਰੱਖਤ ਵਰਗੇ ਨਹੀਂ? ਅਸੀਂ ਜ਼ਿੰਦਗੀ ਦੇ ਝੱਖੜਾਂ, ਤੂਫਾਨਾਂ ਅਤੇ ਬਿਜਲੀਆਂ ਨੂੰ ਤਾਂ ਸਹਾਰ ਜਾਂਦੇ ਹਾਂ, ਪਰ ਆਪਣੇ ਆਪ ਨੂੰ ਚਿੰਤਾਵਾਂ ਦੇ ਛੋਟੇ-ਛੋਟੇ ਕੀੜਿਆਂ ਦੇ ਹਵਾਲੇ ਕਰ ਦਿੰਦੇ ਹਾਂ। ਜੇ ਅਸੀਂ ਚਿੰਤਾ 'ਤੇ ਕਾਬੂ ਨਹੀਂ ਪਾਵਾਂਗੇ, ਤਾਂ ਚਿੰਤਾ ਦੇ ਕੀੜੇ ਸਾਨੂੰ ਉਸ ਦਰੱਖਤ ਵਾਂਗੂ ਖੋਖਲਾ ਕਰ ਦੇਣਗੇ। ਦੋਸਤੋ, ਡੇਲ ਕਾਰਨੇਗੀ ਦੇ ਅਨੁਸਾਰ ਅਸੀਂ ਔਸਤ ਦੇ ਨਿਯਮ ਨੂੰ ਲਾਗੂ ਕਰਕੇ ਵੀ ਆਪਣੀਆਂ ਬਹੁਤ ਸਾਰੀਆਂ ਚਿੰਤਾਵਾਂ ਦੂਰ ਕਰ ਸਕਦੇ ਹਾਂ। ਜੇ ਤੁਸੀਂ ਕਿਸੇ ਗੱਲ ਦੀ ਚਿੰਤਾ ਕਰ ਰਹੇ ਹੋ, ਤਾਂ ਆਪਣੇ ਆਪ ਤੋਂ ਪੁੱਛੋ ਕਿ ਔਸਤਨ ਇਸ ਗੱਲ ਕਿ ਔਸਤਨ ਇਸ ਗੱਲ ਦੇ ਹੋਣ ਦੀ ਕਿੰਨੀ ਸੰਭਾਵਨਾ ਹੈ। ਸਾਨੂੰ ਪਤਾ ਲੱਗੇਗਾ ਕਿ ਸਾਡੀਆਂ ਦਸ ਵਿੱਚੋਂ ਨੌਂ ਚਿੰਤਾਵਾਂ ਨਿਰਮੂਲ ਹਨ। ਲਾਇਡਜ਼ ਆਫ਼ ਲੰਡਨ ਦੁਨੀਆ ਦੀ ਮਸ਼ਹੂਰ ਬੀਮਾ ਕੰਪਨੀ ਹੈ। ਇਸ ਕੰਪਨੀ ਨੇ ਲੋਕਾਂ ਦੀਆਂ ਉਹਨਾਂ ਘਟਨਾਵਾਂ ਬਾਰੇ ਚਿੰਤਾ ਕਰਨ ਦੀ ਆਦਤ ਕਰਕੇ ਕਰੋੜਾਂ ਪੌਂਡ ਕਮਾਏ ਹਨ, ਜਿਨ੍ਹਾਂ ਦੇ ਹੋਣ ਦੀ ਸੰਭਾਵਨਾ ਬਹੁਤ ਘੱਟ ਹੁੰਦੀ ਹੈ। ਉਦਾਹਰਨ ਦੇ ਤੌਰ 'ਤੇ, ਘਰ ਨੂੰ ਅੱਗ ਲੱਗ ਕੇ ਸਭ ਕੁਝ ਸੜ ਨਾ ਜਾਵੇ, ਇਸ ਲਈ ਘਰ ਵਿਚਲੀਆਂ ਸਾਰੀਆਂ ਚੀਜ਼ਾਂ ਦਾ ਇੰਸ਼ੋਰੈਂਸ ਜਾਂ ਬੀਮਾ ਕਰਵਾ ਲੈਂਦੇ ਹਨ। ਔਸਤ ਦੇ ਨਿਯਮ ਅਨੁਸਾਰ ਕਿਤੇ ਹਜ਼ਾਰਾਂ 'ਚੋਂ ਇੱਕ ਵਾਰ ਹੀ ਅਜਿਹਾ ਹੁੰਦਾ ਹੈ। ਡੇਲ ਕਾਰਨੇਗੀ ਦੱਸਦੇ ਹਨ ਕਿ ਇੱਕ ਵਾਰ ਮੈਂ ਮਿਸਿਜ਼ ਸਿਲਿੰਗਰ ਨਾਂ ਦੀ ਇੱਕ ਔਰਤ ਨੂੰ ਮਿਲਿਆ। ਦੇਖਣ ਵਿੱਚ ਉਹ ਬਹੁਤ ਹੀ ਸ਼ਾਂਤ, ਗੰਭੀਰ ਤੇ ਸੁਲਝੀ ਹੋਈ ਲੱਗਦੀ ਸੀ। ਮੈਨੂੰ ਲੱਗਿਆ ਉਸਨੇ ਕਦੀ ਵੀ ਚਿੰਤਾ ਨਹੀਂ ਕੀਤੀ ਹੋਣੀ। ਮੈਂ ਉਸਨੂੰ ਪੁੱਛ ਹੀ ਲਿਆ ਕਿ ਉਸਨੂੰ ਕਦੇ ਚਿੰਤਾ ਨੇ ਸਤਾਇਆ? ਉਹਨੇ ਦੱਸਿਆ ਕਿ ਉਸਦੀ ਜ਼ਿੰਦਗੀ ਤਾਂ ਚਿੰਤਾ ਕਰਕੇ ਇੱਕ ਤਰ੍ਹਾਂ ਲਗਭਗ ਬਰਬਾਦ ਹੀ ਹੋ ਗਈ ਸੀ। ਗਿਆਰਾਂ ਸਾਲਾਂ ਤੱਕ ਮੈਂ ਆਪਣੇ ਹੀ ਬਣਾਏ ਨਰਕ ਵਿੱਚ ਰਹੀ। ਮੈਂ ਚਿੜਚਿੜੀ ਅਤੇ ਗੁੱਸੈਲ ਸਾਂ ਅਤੇ ਹਮੇਸ਼ਾ ਤਣਾਅਗ੍ਰਸਤ ਰਹਿੰਦੀ ਸੀ। ਮੈਂ ਹਰ ਹਫ਼ਤੇ ਸ਼ਾਪਿੰਗ ਕਰਨ ਲਈ ਆਪਣੇ ਘਰ ਤੋਂ, ਜੋ ਕਿ ਸੈਨ ਮਾਰੀਓ ਵਿੱਚ ਸੀ, ਬੱਸ ਵਿੱਚ ਬੈਠ ਕੇ ਸੈਨ ਫਰਾਂਸਿਸਕੋ ਜਾਂਦੀ ਹੁੰਦੀ ਸੀ। ਪਰ ਖਰੀਦਦਾਰੀ ਕਰਦਿਆਂ ਹੋਇਆਂ ਵੀ ਮੇਰੇ ਮਨ 'ਚ ਕਈ ਪ੍ਰਕਾਰ ਦੀਆਂ ਚਿੰਤਾਵਾਂ ਉੱਭਰਦੀਆਂ ਰਹਿੰਦੀਆਂ ਸਨ। ਕਿਤੇ ਮੈਂ ਪ੍ਰੈਸ ਚੱਲਦੀ ਤਾਂ ਨਹੀਂ ਛੱਡ ਆਈ? ਕਿਤੇ ਮੇਰੇ ਘਰ ਨੂੰ ਅੱਗ ਤਾਂ ਨਹੀਂ ਲੱਗ ਜਾਵੇਗੀ? ਕਿਤੇ ਨੌਕਰਾਣੀ ਬੱਚਿਆਂ ਨੂੰ ਛੱਡ ਕੇ ਚਲੀ ਤਾਂ ਨਹੀਂ ਗਈ ਹੋਵੇਗੀ? ਕਿਤੇ ਬੱਚੇ ਸਾਈਕਲ ਚਲਾਉਂਦੇ ਹੋਏ ਕਿਸੇ ਕਾਰ ਜਾਂ ਟਰੱਕ ਦੇ ਹੇਠ ਨਾ ਆ ਗਏ ਹੋਣ? ਚੀਜ਼ਾਂ ਖਰੀਦਦੇ ਸਮੇਂ ਚਿੰਤਾ ਦੇ ਮਾਰੇ ਅਕਸਰ ਮੈਨੂੰ ਪਸੀਨਾ ਆ ਜਾਂਦਾ ਅਤੇ ਮੈਂ ਖਰੀਦਦਾਰੀ ਵਿੱਚੇ ਛੱਡ ਕੇ ਘਰ ਮੁੜ ਆਉਂਦੀ, ਇਹ ਵੇਖਣ ਲਈ ਕਿ ਸਭ ਕੁਝ ਠੀਕ-ਠਾਕ ਤਾਂ ਹੈ। ਇਹਨਾਂ ਕਾਰਨਾਂ ਕਰਕੇ ਹੀ ਮੇਰੀ ਪਹਿਲੀ ਸ਼ਾਦੀ ਟੁੱਟ ਗਈ। ਮੇਰਾ ਦੂਸਰਾ ਪਤੀ ਵਕੀਲ ਹੈ, ਸ਼ਾਂਤ ਸੁਭਾਅ ਦਾ, ਗੱਲ ਨੂੰ ਸੋਚ ਸਮਝ ਕੇ ਪਰਖਣ ਵਾਲਾ। ਉਹ ਕਦੀ ਕਿਸੇ ਗੱਲ ਲਈ ਚਿੰਤਿਤ ਨਹੀਂ ਹੁੰਦਾ। ਜਦੋਂ ਮੈਂ ਉਤਾਵਲੀ ਅਤੇ ਚਿੰਤਿਤ ਹੋ ਜਾਂਦੀ ਹਾਂ ਤਾਂ ਉਹ ਮੈਨੂੰ ਸਮਝਾਉਂਦਾ ਹੈ ਕਿ ਜਿਸ ਗੱਲ ਦੀ ਤੂੰ ਚਿੰਤਾ ਕਰ ਰਹੀ ਏਂ, ਤੂੰ ਸੋਚ ਕਿ ਕਿੰਨੇ ਪ੍ਰਤੀਸ਼ਤ ਉਸ ਗੱਲ ਦੇ ਹੋਣ ਦੀ ਸੰਭਾਵਨਾ ਹੈ। ਹੁਣ ਮੈਂ ਹਮੇਸ਼ਾ ਔਸਤ ਦਾ ਨਿਯਮ ਯਾਦ ਰੱਖਦੀ ਹਾਂ। ਇਸ ਨਿਯਮ ਦੇ ਸਹਾਰੇ ਮੇਰੀਆਂ ਤਕਰੀਬਨ ਸਾਰੀਆਂ ਚਿੰਤਾਵਾਂ ਦੂਰ ਹੋ ਗਈਆਂ ਹਨ। ਮੇਰੇ ਜੀਵਨ ਦੇ ਪਿਛਲੇ ਵੀਹ ਸਾਲ ਸੁੰਦਰ, ਸੁਖਾਵੇਂ ਅਤੇ ਸ਼ਾਂਤ ਬੀਤੇ। ਮੈਡਮ ਸਾਲਿੰਗਰ ਨੇ ਡੇਲ ਕਾਰਨੇਗੀ ਨੂੰ ਦੱਸਿਆ ਕਿ ਕੁਝ ਸਾਲ ਪਹਿਲਾਂ ਕੈਲੀਫੋਰਨੀਆ ਦੇ ਜਿਸ ਹਿੱਸੇ ਵਿੱਚ ਅਸੀਂ ਰਹਿੰਦੇ ਸਾਂ, ਉਸ ਏਰੀਏ ਵਿੱਚ ਇਨਫੈਂਟਾਈਲ ਪੈਰਾਲਿਸਿਸ ਨਾਮ ਦੀ ਛੂਤ ਦੀ ਬਿਮਾਰੀ ਫੈਲ ਗਈ। ਜੇ ਪਹਿਲਾਂ ਵਰਗੀ ਗੱਲ ਹੁੰਦੀ ਤਾਂ ਮੈਂ ਚਿੰਤਾ ਨਾਲ ਅੱਧ-ਮਰੀ ਹੋ ਜਾਂਦੀ, ਪਰ ਮੇਰੇ ਪਤੀ ਨੇ ਮੈਨੂੰ ਸ਼ਾਂਤ ਰਹਿਣ ਲਈ ਕਿਹਾ। ਜਿਹੜੀਆਂ ਵੀ ਸਾਵਧਾਨੀਆਂ ਵਰਤੀਆਂ ਜਾ ਸਕਦੀਆਂ ਸਨ, ਅਸੀਂ ਵਰਤੀਆਂ। ਅਸੀਂ ਆਪਣੇ ਬੱਚਿਆਂ ਨੂੰ ਭੀੜ-ਭੜੱਕੇ ਵਾਲੀਆਂ ਥਾਵਾਂ, ਜਿਵੇਂ ਕਿ ਬਾਜ਼ਾਰ, ਸਕੂਲ ਅਤੇ ਮੂਵੀ ਹਾਲ ਵਗੈਰਾ ਤੋਂ ਦੂਰ ਰੱਖਿਆ। ਬੋਰਡ ਆਫ਼ ਹੈਲਥ ਤੋਂ ਜਾਣਕਾਰੀ ਲੈਣ 'ਤੇ ਪਤਾ ਲੱਗਿਆ ਕਿ ਪੂਰੀ ਸਟੇਟ ਵਿੱਚ ਪ੍ਰਭਾਵਿਤ ਹੋਣ ਵਾਲੇ ਬੱਚਿਆਂ ਦੀ ਸੰਖਿਆ ਦੋ ਸੌ ਤੋਂ ਤਿੰਨ ਸੌ ਤੱਕ ਸੀ। ਬੇਸ਼ੱਕ ਇਹ ਸੰਖਿਆ ਵੀ ਘੱਟ ਦੁਰਭਾਗਪੂਰਨ ਨਹੀਂ ਸੀ, ਫਿਰ ਵੀ ਅਸੀਂ ਮਹਿਸੂਸ ਕੀਤਾ ਕਿ ਹਰ ਬੱਚੇ ਲਈ ਇਸ ਰੋਗ ਦਾ ਸ਼ਿਕਾਰ ਹੋਣ ਦੀ ਸੰਭਾਵਨਾ ਬਹੁਤ ਘੱਟ ਹੈ। ਔਸਤ ਦੇ ਨਿਯਮ ਦੇ ਅਨੁਸਾਰ ਅਜਿਹਾ ਨਹੀਂ ਹੁੰਦਾ। ਇਸ ਵਾਕ ਨੇ ਮੇਰੀਆਂ ਨੱਬੇ ਪ੍ਰਤੀਸ਼ਤ ਚਿੰਤਾਵਾਂ ਦੂਰ ਕਰ ਦਿੱਤੀਆਂ ਅਤੇ ਮੇਰੇ ਜੀਵਨ ਦੇ ਪਿਛਲੇ ਵੀਹ ਸਾਲਾਂ ਨੂੰ ਪ੍ਰਬਲ ਆਸ਼ਾਵਾਂ ਅਤੇ ਸ਼ਾਂਤੀ ਨਾਲ ਭਰ ਦਿੱਤਾ।
ਜਨਰਲ ਜਾਰਜ ਕਰੁੱਕ, ਜੋ ਅਮਰੀਕਨ ਇਤਿਹਾਸ ਵਿੱਚ ਬੇਹੱਦ ਬਹਾਦਰ ਵਿਅਕਤੀਆਂ ਵਿੱਚੋਂ ਇੱਕ ਸੀ, ਆਪਣੀ ਆਟੋਬਾਇਓਗ੍ਰਾਫੀ ਵਿੱਚ ਲਿਖਦਾ ਹੈ ਕਿ ਅਮਰੀਕਾ ਦੇ ਭਾਰਤੀ ਲੋਕਾਂ ਦੀਆਂ ਸਾਰੀਆਂ ਚਿੰਤਾਵਾਂ ਅਤੇ ਦੁੱਖ ਉਹਨਾਂ ਦੀ ਕਲਪਨਾ ਦੀ ਉਪਜ ਹੁੰਦੀਆਂ ਹਨ, ਅਸਲੀਅਤ ਨਾਲ ਉਹਨਾਂ ਦਾ ਕੋਈ ਸਬੰਧ ਨਹੀਂ ਹੁੰਦਾ। ਹੁਣ ਮੈਂ ਅਤੀਤ ਦੇ ਪੰਨੇ ਪਲਟਦਾ ਹਾਂ ਤਾਂ ਇਹ ਮਹਿਸੂਸ ਕਰਦਾ ਹਾਂ ਕਿ ਮੇਰੀਆਂ ਬਹੁਤ ਸਾਰੀਆਂ ਚਿੰਤਾਵਾਂ ਵੀ ਮੇਰੀ ਕਲਪਨਾ ਦੀ ਹੀ ਉਪਜ ਸਨ। ਨੇਵੀ ਵਿੱਚੋਂ ਰਿਟਾਇਰ ਹੋਏ ਫਰੈਡਰਿਕ ਜੇ ਮਾਈਸਟੇਟ ਨੇ ਡੇਲ ਕਾਰਨੇਗੀ ਦੀ ਕਲਾਸ 'ਚ ਇਹ ਗੱਲ ਦੱਸੀ ਸੀ, ਜੂਨ ਉੱਨੀ ਸੌ ਚੁਤਾਲੀ ਦੇ ਸ਼ੁਰੂ ਵਿੱਚ ਮੈਂ ਓਮਾਹਾ ਬੀਚ ਦੇ ਕੋਲ ਟ੍ਰੈਂਚ ਵਿੱਚ ਲੇਟਿਆ ਹੋਇਆ ਸੀ। ਮੈਂ ਨੌਂ ਸੌ ਨੜਿਨਵੇਂ ਸਿਗਨਲ ਸਰਵਿਸ ਕੰਪਨੀ ਵਿੱਚ ਸੀ। ਅਸੀਂ ਕੁਝ ਚਿਰ ਪਹਿਲਾਂ ਹੀ ਨਾਰਮੰਡੀ ਪਹੁੰਚ ਕੇ ਇਹ ਖਾਈਆਂ ਯਾਨੀ ਟ੍ਰੈਂਚਿਜ਼ ਖੋਦੀਆਂ ਸਨ। ਜਦੋਂ ਵੀ ਮੈਂ ਉਸ ਆਇਤਾਕਾਰ ਟ੍ਰੈਂਚ ਨੂੰ ਦੇਖਦਾ ਤਾਂ ਸੋਚਦਾ ਕਿ ਇਹ ਤਾਂ ਇੱਕ ਤਰ੍ਹਾਂ ਦੀ ਕਬਰ ਹੀ ਲੱਗ ਰਹੀ ਸੀ। ਮੈਨੂੰ ਜਾਪਣ ਲੱਗ ਪਿਆ ਕਿ ਇਹ ਮੇਰੀ ਕਬਰ ਹੀ ਹੈ। ਜਦੋਂ ਕਰੀਬ ਰਾਤ ਦੇ ਗਿਆਰਾਂ ਵਜੇ ਜਰਮਨੀ ਦੇ ਜਹਾਜ਼ਾਂ ਨੇ ਬੰਬ ਸੁੱਟਣੇ ਸ਼ੁਰੂ ਕੀਤੇ ਤਾਂ ਮੈਂ ਡਰ ਕੇ ਸੁੰਨ ਹੋ ਗਿਆ। ਪਹਿਲੀਆਂ ਦੋ ਤਿੰਨ ਰਾਤਾਂ ਮੈਂ ਬਿਲਕੁਲ ਵੀ ਸੌਂ ਨਾ ਸਕਿਆ। ਪੰਜਵੀਂ ਰਾਤ ਤੱਕ ਮੈਨੂੰ ਲੱਗਣ ਲੱਗ ਪਿਆ ਕਿ ਮੈਂ ਆਪਣਾ ਮਾਨਸਿਕ ਸੰਤੁਲਨ ਗਵਾ ਰਿਹਾ ਹਾਂ। ਮੈਂ ਜਾਣਦਾ ਸੀ ਕਿ ਜੇ ਮੈਂ ਕੁਝ ਨਾ ਕੀਤਾ ਤਾਂ ਮੈਂ ਬਿਲਕੁਲ ਪਾਗਲ ਹੋ ਜਾਵਾਂਗਾ। ਮੈਂ ਆਪਣੇ ਆਪ ਨੂੰ ਯਾਦ ਦਿਵਾਇਆ ਕਿ ਪੰਜ ਰਾਤਾਂ ਬੀਤ ਚੁੱਕੀਆਂ ਹਨ, ਮੈਂ ਤੇ ਮੇਰੇ ਸਾਰੇ ਸਾਥੀ ਜਿਉਂਦੇ ਹਾਂ। ਸਿਰਫ ਦੋ ਬੰਦਿਆਂ ਨੂੰ ਮਾੜੇ ਜਿਹੇ ਜ਼ਖਮ ਲੱਗੇ ਹਨ, ਉਹ ਵੀ ਜਰਮਨੀ ਦੇ ਬੰਬਾਂ ਕਰਕੇ ਨਹੀਂ, ਸਗੋਂ ਸਾਡੀਆਂ ਆਪਣੀਆਂ ਐਂਟੀ ਏਅਰਕ੍ਰਾਫਟ ਗੰਨਾਂ ਵਿੱਚੋਂ ਡਿੱਗਦੇ ਫਲੇਕਸ ਯਾਨੀ ਲੋਹੇ ਦੇ ਟੁਕੜਿਆਂ ਕਰਕੇ। ਮੈਂ ਸੋਚਿਆ, ਮੈਨੂੰ ਚਿੰਤਾ ਕਰਨੀ ਛੱਡ ਕੇ ਕੋਈ ਕੰਮ ਕਰਨਾ ਚਾਹੀਦਾ ਜਿਸ ਨਾਲ ਮੈਂ ਰੁੱਝਿਆ ਰਹਾਂ। ਮੈਂ ਉਹਨਾਂ ਫਲੇਕਸ ਤੋਂ ਬਚਣ ਲਈ ਆਪਣੀ ਟ੍ਰੈਂਚ ਉੱਤੇ ਲੱਕੜੀ ਦੀ ਮੋਟੀ ਛੱਤ ਬਣਾ ਲਈ। ਹੁਣ ਉਸ ਡੂੰਘੀ ਭੀੜੀ ਟ੍ਰੈਂਚ ਵਿੱਚ ਮੈਂ ਤਾਂ ਹੀ ਮਾਰਿਆ ਜਾ ਸਕਦਾ ਸੀ ਜੇ ਉਸ ਵਿੱਚ ਸਿੱਧਾ ਬੰਬ ਡਿੱਗਦਾ, ਪਰ ਇਸ ਦੀ ਸੰਭਾਵਨਾ ਹਜ਼ਾਰਾਂ ਵਿੱਚੋਂ ਇੱਕ ਸੀ। ਹੁਣ ਮੈਂ ਧਮਾਕਿਆਂ ਵਿੱਚ ਵੀ ਸ਼ਾਂਤੀ ਨਾਲ ਸੌਂਦਾ ਸੀ। ਔਸ ਦੇ ਨਿਯਮ ਬਾਰੇ ਇਸ ਗਿਆਨ ਨੇ ਮੇਰਾ ਡਰ ਦੂਰ ਕਰ ਦਿੱਤਾ। ਇਸ ਜਾਣਕਾਰੀ ਦੇ ਫਲਸਰੂਪ ਮੇਰਾ ਮਨੋਬਲ ਵੱਧ ਗਿਆ। ਹੁਣ ਤੁਸੀਂ ਵੀ ਆਪਣੇ ਆਪ ਨੂੰ ਪੁੱਛੋ, ਔਸ ਦੇ ਨਿਯਮ ਦੇ ਅਨੁਸਾਰ ਜਿਸ ਗੱਲ ਬਾਰੇ ਮੈਂ ਚਿੰਤਾ ਕਰ ਰਿਹਾ ਹਾਂ, ਉਹਦੇ ਹੋਣ ਦੀ ਕਿੰਨੀ ਸੰਭਾਵਨਾ ਹੈ? ਸੋ ਦੋਸਤੋ, ਆਪਣੀਆਂ ਇਹਨਾਂ ਨਿਗੂਣੀਆਂ ਜਿਹੀਆਂ ਚਿੰਤਾਵਾਂ ਤੇ ਵਿਚਾਰ ਕਰਕੇ ਅਸੀਂ ਵੀ ਆਪਣਾ ਕੀਮਤੀ ਵਕਤ ਜ਼ਾਇਆ ਹੋਣ ਤੋਂ ਬਚਾ ਸਕਦੇ ਹਾਂ। ਡਿਜ਼ਰੈਲੀ ਦੇ ਅਨੁਸਾਰ ਜ਼ਿੰਦਗੀ ਬਹੁਤ ਛੋਟੀ ਹੈ। ਛੋਟੀਆਂ ਬੇਕਾਰ ਗੱਲਾਂ ਕਰਕੇ ਇਸ ਨੂੰ ਹੋਰ ਛੋਟਾ ਨਾ ਕਰੋ। ਛੋਟੀਆਂ ਗੱਲਾਂ ਵਿੱਚ ਇਸ ਨੂੰ ਜ਼ਾਇਆ ਨਾ ਜਾਣ ਦਿਓ। ਅਸੀਂ ਇਸ ਧਰਤੀ ਤੇ ਥੋੜ੍ਹੇ ਚਿਰ ਲਈ ਹੀ ਆਏ ਹਾਂ। ਅਸੀਂ ਆਪਣੀ ਜ਼ਿੰਦਗੀ ਦਾ ਬੜਾ ਕੀਮਤੀ ਵਕਤ ਬੇਲੋੜੇ ਸ਼ਿਕਵੇ ਸ਼ਿਕਾਇਤਾਂ, ਚਿੰਤਾਵਾਂ 'ਚ ਬਿਤਾ ਦਿੰਦੇ ਹਾਂ, ਜਿਹੜੀਆਂ ਕਿ ਥੋੜ੍ਹੇ ਚਿਰ ਬਾਅਦ ਅਸੀਂ ਆਪ ਹੀ ਭੁੱਲ ਭੁਲਾ ਜਾਂਦੇ ਹਾਂ, ਪਰ ਉਹਨਾਂ ਦੇ ਕਾਰਨ ਬਰਬਾਦ ਹੋਇਆ ਵਕਤ ਮੁੜ ਕੇ ਨਹੀਂ ਆਉਂਦਾ। ਖੁਰਸ਼ੀਦ ਤਲਬ ਦਾ ਇੱਕ ਸ਼ੇਅਰ ਹੈ, ਹਮੇਂ ਹਰ ਵਕਤ ਯੇ ਅਹਿਸਾਸ ਦਾਮਨਗੀਰ ਰਹਿਤਾ ਹੈ, ਪੜੇ ਹੈਂ ਢੇਰ ਸਾਰੇ ਕਾਮ ਔਰ ਮੋਹਲਤ ਜ਼ਰਾ ਸੀ ਹੈ। ਦੋਸਤੋ, ਗਿਆ ਹੋਇਆ ਵਕਤ ਮੁੜ ਕੇ ਨਹੀਂ ਆਉਂਦਾ, ਸੋ ਆਪਣੇ ਕੀਮਤੀ ਵਕਤ ਨੂੰ ਤੁੱਛ ਚਿੰਤਾਵਾਂ ਦੇ ਛੋਟੇ-ਛੋਟੇ ਕੀੜਿਆਂ ਦੇ ਹਵਾਲੇ ਨਾ ਕਰੋ। ਤੁਹਾਡੀ ਜ਼ਿੰਦਗੀ ਦਾ ਹਰ ਪਲ ਕੀਮਤੀ ਹੈ, ਇਸ ਨੂੰ ਰੱਜ-ਰੱਜ ਮਾਣੋ। ਧੰਨਵਾਦ।